ਅਸੀਂ ਉਮੀਦ ਕਰਦੇ ਸੀਗੇ ਕਿ ਮੁੱਖ ਮੰਤਰੀ ਸ਼ਾਇਦ ਇਹ ਅਨਾਉਂਸਮੈਂਟ ਕਰਨ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗਲਤੀ ਨਾਲ ਜਿਹੜਾ ਇਹ ਹੋਇਆ ਹੈ ਇਹਦੇ ਪ੍ਰਤੀ ਅਸੀਂ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ ਕੇਸ ਕਰਾਂਗੇ ਔਰ ਉਹਨਾਂ ਅਧਿਕਾਰੀਆਂ ਨੂੰ ਕਟਾਰੇ 'ਚ ਖੜੇ ਕਰਾਂਗੇ ਜਿਨ੍ਹਾਂ ਦੇ ਕਰਕੇ ਸਾਡਾ ਪੰਜਾਬ ਡੁੱਬਿਆ ਲੇਕਿਨ ਇਹਦੇ ਵਜ੍ਹਾ ਹੀ ਕੋਈ ਗੱਲ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ ਕੈਬਨਿਟ ਨੇ ਨਹੀਂ ਕੀਤੀ ਜਿਹੜੀ ਅਤਿ ਮੰਦ ਭਾਗੀ ਆ ਸਾਡੇ ਔਰ ਅਗਲੀ ਗੱਲ ਹੈ ਜਿਹੜੀ ਕੀਤੀ ਹੈ ਜਿਹੋਦੇ ਤੇ ਗੱਲ ਕਰੀਏ ਤਾਂ ਇਹ ਕਿਹਾ ਕਿ 4 ਲੱਖ ਰੁਪਈਆ ਅਸੀਂ ਉਹਨੂੰ ਦੇਵਾਂਗੇ ਜਿਹਦੇ ਪਰਿਵਾਰ ਦਾ ਜੀ ਚਲਿਆ ਗਿਆ ਇਸ ਦੁਨੀਆ ਤੋਂ ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਭਾਈ ਜਿਹੜਾ ਤੁਹਾਡੀ ਇਸ ਗਲਤੀ ਕਰਕੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਰੁੜ ਗਿਆ ਦਰਿਆਵਾਂ 'ਚ ਉਹਨਾਂ ਹੜ੍ਹਾਂ 'ਚ ਰੁੜ ਗਿਆ ਉਹਨੂੰ ਦੇ ਰਹੇ ਹੋ 4 ਲੱਖ ਰੁਪਈਆ ਤੇ ਤੁਹਾਡੀ ਗਲਤੀ ਸੀ ਉਹ ਗਲਤੀ ਉਹ ਵੀ ਤੁਹਾਡੀ ਸੀ ਲੇਕਿਨ ਇਹ ਫਰਕ ਜ਼ਰੂਰ ਆ ਵੀ ਇਹ ਤੁਹਾਡਾ ਤੁਹਾਡਾ ਫੂਡ ਸਿਕਿਉਰਿਟੀ ਦਾ ਸਿਪਾਹੀ ਸੀ ਜਿਹੜਾ ਰੁੜਿਆ ਤੇ ਉਹ ਜਿਹੜਾ ਪਹਿਲਾਂ ਸ਼ਰਾਬ ਪੀ ਕੇ ਜ਼ਹਿਰੀਲੀ ਸ਼ਰਾਬ ਪੀ ਕੇ ਬੰਦੇ ਮਰੇ ਨੇ ਉਹ ਇੱਕ ਆਮ ਵਿਅਕਤੀ ਸੀ ਤੇ ਉਹਨਾਂ ਨੂੰ ਤੁਸੀਂ 10 10 ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ 10 10 ਲੱਖ ਰੁਪਏ ਦਿੱਤਾ ਹੈ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਹੈ ਇਹਦਾ ਮਤਲਬ ਐਸ ਨੂੰ ਤੁਸੀਂ ਉਹਦੇ ਨਾਲੋਂ ਬਹੁਤ ਛੋਟਾ ਗਿਣਦੇ ਹੋ ਇਹ ਤੁਹਾਡਾ ਪੰਜਾਬ ਪ੍ਰਸ਼ਤੀਆ ਮੁੱਖ ਮੰਤਰੀ ਜੀ ਇਹਨੂੰ ਕੀ ਮੰਨਿਆ ਜਾਏ ਔਰ ਜਿਹਦੀ ਅਸੀਂ ਹੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਤੇ ਨਖੇਦੀ ਕਰਦੇ ਆ ਔਰ ਇਹਨੂੰ ਰਿਜੈਕਟ ਕਰਦੇ ਆ ਰੱਦ ਕਰਦੇ ਆ ਅਗਲੀ ਗੱਲ ਇਹ ਕਿਹਾ ਕਿ ਅਸੀਂ 20000 ਰੁਪਏ ਮਾਅਵਜਾ ਦੇਾਂਗੇ ਮੁੱਖ ਮੰਤਰੀ ਜੀ 20000 ਰੁਪਏ ਮਾਅਵਜੇ ਵਾਲੀ ਮਾਰ ਹੋਈ ਹੈ ਜ਼ਮੀਨਾਂ ਉਤਰਪੁਤਰ ਹੋ ਗਈਆਂ ਕਿ ਤੋ ਤਾਂ 10 ਫੁੱਟ ਡੂੰਘਾ ਟੋਹਾ ਪੁੱਟਿਆ ਗਿਆ ਤੇ ਕਿਤੇ ਜਾ ਕੇ 5 ਫੁੱਟਾਂ ਮਿੱਟੀ ਚੜ ਗਈ ਆ ਇੱਥੇ ਲੱਗ ਇੱਕ ਲੱਖ ਰੁਪਇਆ ਕਿੱਲੇ ਦੇ ਖਰਚ ਆਉਣਾ ਇਹਨੂੰ ਦੁਬਾਰਾ ਇਸ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਲਈ ਤੇ ਤੁਸੀਂ ਦੇ ਤਾਂ 20000 ਰੁਪਇਆ ਮੈਂ ਕਹਿੰਦਾ ਇਹਦੀ ਇੱਥੋਂ ਘੱਟੋ ਘੱਟ ਜਿਹੜੇ ਲੋਕਾਂ ਦੀ ਜਿੱਥੇ ਜਿਹੜੇ ਖੇਤ ਵਿੱਚ ਅਸੀਂ ਬੈਠੇ ਆਂ ਇੱਥੇ ਲੋਕਾਂ ਨੇ ਗੋਭੀ ਦੀ ਖੇਤੀ ਕੀਤੀ ਆ ਔਰ ਗੋਭੀ ਦੀ ਖੇਤੀ ਵਾਲਿਆਂ ਨੂੰ ਤੁਸੀਂ 20000 ਰੁਪਇਆ ਦੇ ਕੇ ਜਿਹੜੇ 60-60000 ਰੁਪਇਆ 70-70000 ਰੁਪਇਆ ਇੰਨੇ ਮਹਿੰਗੇ ਭਾਦੇ 20 ਲੈ ਕੇ ਪਾ ਕੇ ਉਹਨਾਂ ਨੇ ਗੋभी ਤਿਆਰ ਕਰਕੇ ਦਿੱਤੀ ਹੈ। ਔਰ ਉਹਨਾਂ ਲੋਕਾਂ ਨੂੰ ਤੁਸੀਂ 20000 ਰੁਪਏ ਕਹਦੇ ਹੋਗੇ ਜਾਂ ਜਿਹੜੇ ਸਾਡੇ ਝੋਨੇ ਦੇ ਕਾਸ਼ਤਕਾਰ ਕਿਸਾਨ ਨੇ ਜਿੱਥੋਂ ਅੱਜ ਉਹਨਾਂ ਦਾ 80-80000 ਦਾ 90-90000 ਦਾ ਝੋਨਾ ਨਿਕਲਣਾ ਸੀ ਉਹਨਾਂ ਨੂੰ ਤੁਸੀਂ 20000 ਦੀ ਅਨਾਉਂਸਮੈਂਟ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਅਨਾਉਂਸਮੈਂਟ ਕਰਨੇ ਨੂੰ। ਪਹਿਲੀ ਤਾਂ ਗੱਲ ਹੈ ਕਿ 27 ਤਰੀਕ ਦਾ ਪੰਜਾਬ ਜੂਝ ਰਿਹਾ ਹੈ ਇਸ ਨਾਲ। ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਮੂੰਹ ਨਹੀਂ ਖੁੱਲਿਆ ਜੇ ਮੂੰਹ ਖੁੱਲਿਆ ਹੈ ਤਾਂ ਆ ਕਰ ਰਹੇ ਹੋ ਤੁਸੀਂ ਆ ਦੇਣ ਦੀ ਗੱਲ ਕਰਦੇ ਹੋ। ਅੱਜ ਕੱਲੀ ਤੁਸੀਂ ਅਨਾਊਂਸਮੈਂਟ ਇਹ ਕੀਤੀ ਹੈ ਸਾਡੀ ਪੰਜਾਬ ਸਰਕਾਰ ਨੇ ਕਹਿੰਦੇ ਜਿਹਦਾ ਖੇਤ ਉਹਦਾ ਰੇਟ ਗੱਲ ਤਾਂ ਬੜੀ ਸੋਹਣੀ ਲੱਗੀ ਪਰ ਨਾਲ ਅਗਲੇ ਪਾਸੇ ਕੀ ਕਹਤਾ ਕਹਿੰਦੇ 15 ਨਵੰਬਰ ਤੱਕ ਹੈ ਤੁਹਾਡੀ 15 ਨਵੰਬਰ ਤੋਂ ਬਾਅਦ ਨਹੀਂ ਮੁੱਖ ਮੰਤਰੀ ਜੀ ਧਿਆਨ ਦਿਓ ਇਹਨਾਂ ਲੋਕਾਂ ਕੰਨੀ ਇਹਨਾਂ ਦੇ ਘਰਾਂ ਦੇ ਘਰ ਰੁੜ ਗਏ ਇਹਨਾਂ ਦੇ ਦਾਣੇ ਵੀ ਰੋੜ ਕੇ ਲੈ ਗਿਆ ਮੀ ਬਸ ਤੁਹਾਡਾ ਹਰ ਇਹਨਾਂ ਦੇ ਅਨਾਜ ਲੈ ਗਿਆ ਜਿਹੜਾ ਅੰਦਰ ਹੀ ਪਿਆ ਸੀ ਉਹ ਰੋੜ ਕੇ ਖਾਣ ਲਈ ਕੁਝ ਨਹੀਂ ਇਹਨਾਂ ਕੋਲੇ ਔਰ ਫਸਲ ਤਾਂ ਮਰੀ ਮਰੀ ਐ ਇਹ ਰੇਤ ਨੂੰ ਵੇਚ-ਵੇਚ ਕੇ ਹੋ ਸਕਦਾ ਆਪਦੇ ਬੱਚਿਆਂ ਦਾ ਟਿੱਡ ਪੋਤੌਰ ਲੈਣਾ ਹੋ ਸਕਦਾ ਇਹਦੇ ਆਧਾਰ ਤੇ ਆਪਦਾ ਕੰਮ ਕਰ ਲੈਣਾ ਸੋ ਸਾਡੀ ਬੇਨਤੀ ਹੈ ਕਿ ਸਰਕਾਰ ਅਜੇ ਹਾ ਸ਼ਰਤਾ ਲਾਉਣੀਆਂ ਬੰਦ ਕਰੇ ਨਹੀਂ ਤਾਂ ਮਜਬੂਰ ਨਾ ਸਾਨੂੰ ਸਾਡੇ ਇਹਨਾਂ ਕਿਸਾਨਾਂ ਦੇ ਨਾਲ ਆ ਕੇ ਖੜਨਾ ਪਏਗਾ ਅਗਲੀ ਗੱਲ ਮੈਂ ਪੁੱਛਣੀ ਚਾਹਣਾ ਹੈ ਕਿ ਪੂਰਾ ਪੰਜਾਬੇ ਤਾਂ ਸਰਕਾਰ ਕਹਿ ਰਹੀ ਹੈ ਕਿ ਹਣ ਪ੍ਰਭਾਵਿਤ ਮੰਨ ਲਿਆ ਸੀ ਜੇ ਜੇ ਪੰਜਾਬ ਨੂੰ ਪਾਈ ਹੜ੍ਹ ਪ੍ਰਭਾਵਿਤ ਮੰਨ ਲਿਆ ਤਾਂ ਫਿਰ ਅੱਜ ਇਹ ਨਹੀਂ ਮੰਨਦਾ ਕਿ ਪੰਜਾਬ ਦੇ ਕਿਸਾਨਾਂ ਦਾ ਸੰਪੂਰਨ ਕਰਜ਼ਾ ਖਤਮ ਕੀਤਾ ਜਾਏ ਕਿੱਥੋਂ ਤਾਰਨਗੇ ਲੋਕ ਤੁਸੀਂ ਇਹ ਕਹਤਾ ਕਿ ਅਸੀਂ ਕੱਲਾ ਕੋਆਪਰੇਟਿਵ ਦਾ ਕਰਜ਼ਾ ਉਹਨੂੰ ਅਸੀਂ 6 ਮਹੀਨੇ ਪਿੱਛੇ ਕਰਦੇ ਆਂ ਬਾਕੀ ਦਾ ਕੀ ਬਣੇਗਾ ਜੀ ਔਰ 6 ਮਹੀਨੇ ਪਿੱਛੇ ਕਰਨ ਤੋਂ ਬਾਅਦ ਕਿੱਥੋਂ ਤਾਰੂਗਾ ਕਿਸਾਨ ਕਿਸਾਨ ਕੋਲੇ ਕੀ ਕੀ ਸੌ ਸੋਰ ਸਾ ਕੀ ਸਾਧਨ ਹੈ ਇੱਕ ਫਸਲ ਮਰ ਜੇ ਤਾਂ ਕਿਸਾਨ 15-15 ਸਾਲ ਉੱਠ ਕੇ ਖੜਾ ਨਹੀਂ ਹੁੰਦਾ ਸੋ ਇਹ ਜਿਹੜੀਆਂ ਤੁਸੀਂ ਸਾਨੂੰ ਅੱਜ ਅਨਾਊਂਸਮੈਂਟਾਂ ਕੀਤੀਆਂ ਨੇ ਐਸਕੇਮ ਨਾਨ ਪੋਲੀਟੀਕਲ ਇਹਨੂੰ ਪੂਰੀ ਤਰ੍ਹਾਂ ਮੁੱਢੋਂ ਅਸੀਂ ਰੱਦ ਕਰਦੇ ਆਂ ਔਰ ਸਰਕਾਰ ਇਹਨੂੰ ਮੁਰ ਦੁਬਾਰਾ ਵਿਚਾਰੇ ਔਰ ਬੰਦਾ ਮੁਆਵਜ਼ਾ